ਦੋਸਤੋ, ਸਾਡੇ ਗੱਡੀ ਦੇ ਵਿੱਚ ਨਿਕਲ ਗਈ ਹਵਾ ਤੇ ਇਹਦਾ ਸਾਨੂੰ ਟਾਇਰ ਚੇਂਜ ਕਰਾਉਣਾ ਪੈਣਾ ਆ। ਤੇ ਹੁਣ ਹਵਾ ਭਰਦੇ ਪਏ ਆ ਇੱਥੋਂ ਪੰਪ ਤੋਂ। ਸੋ ਜਿਹੜੀ ਹਵਾ ਆ ਬਿਲਕੁਲ ਹੀ ਘਟ ਗਈ ਆ ਤੇ ਹਵਾ ਭਰਨ ਦੇ ਆ। ਤੇ ਕਾਫੀ ਜ਼ਿਆਦਾ ਮੈਸੇਜ ਆ ਰਹੇ ਆਪਾਂ ਨੂੰ ਵੀ ਬੇਬੀ ਬਾਰੇ ਪੁੱਛਦੇ ਨੇ ਵੀ ਬੇਬੀ ਕਦੋਂ ਆ ਰਿਹਾ। ਬੇਬੀ ਬਸ ਥੋੜੇ ਦਿਨ ਕਹਿ ਲਓ ਬਸ, ਤੇ ਖੁਸ਼ਖਬਰੀ ਜਲਦੀ ਆ ਜਾਣੀ ਆ। ਤੇ ਹੁਣ ਕੱਲ੍ਹ ਉੱਦਾਂ ਆਪਾਂ ਜਾਣਾ ਆ, ਕੱਲ੍ਹ ਚੱਲ ਜਾਣਾ ਆ ਤੇ ਕੱਲ੍ਹ ਤੁਹਾਨੂੰ ਦੱਸਾਂਗੇ ਆਪਾਂ। ਤੇ ਕਿਹਨੂੰ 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 ਚਾਅ ਆ ਜਰੂਰ ਦੱਸਿਓ, ਕੌਣ ਕੌਣ ਨਿੱਕਾ ਜਿਹਾ ਬੇਬੀ ਦੇਖਣਾ ਚਾਹੁੰਦਾ ਆ, ਸਾਰਿਆਂ ਨੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ hospital ਦਾ ਸੋਚਦੇ ਪਏ ਆ ਕਿਹੜੇ hospital ਇਲਾਜ ਕਰਾਈਏ। ਬਾਕੀ ਤੁਸੀਂ ਕਮੈਂਟਾਂ 'ਚ ਇਹ ਦੱਸਿਓ ਵੀ hospital ਕਿਹੜਾ ਬੈਸਟ ਆ, hospital ਦੱਸਿਓ ਕਿਹੜਾ ਜ਼ਿਆਦਾ ਵਧੀਆ hospital ਆ, ਜਿੱਥੇ ਜ਼ਿਆਦਾ ਕੇਅਰ ਕਰਦੇ ਨੇ ਜਾਂ ਜਿੱਥੇ ਜ਼ਿਆਦਾ ਵਧੀਆ ਟਰੀਟਮੈਂਟ ਆ ਜਾਂ ਜੋ ਵੀ ਆ ਸਾਰਾ ਕੁਝ ਕਿੱਥੇ ਵਧੀਆ, ਤੁਸੀਂ ਜ਼ਰੂਰ ਦੱਸਿਓ ਸਾਨੂੰ hospital ਬਾਰੇ। ਤੇ hospital ਦਾ ਵੀ, ਕਿਉਂਕਿ ਵਧੀਆ hospital ਹੋਊਗਾ ਤੇ ਵਧੀਆ ਇਲਾਜ ਹੋਊਗਾ, ਮਾੜੇ hospital 'ਚ ਕਰਾਉਣ ਦਾ ਫਾਇਦਾ ਵੀ ਨਹੀਂ ਹੈਗਾ। ਸੋ ਜੇ ਇੱਕ ਵਾਰੀ ਕਰਾਉਣਾ ਤਾਂ ਵਧੀਆ, ਕਿਉਂਕਿ ਪਹਿਲਾਂ ਵੀ ਆਪਾਂ ਪਹਿਲਾਂ ਕਰਾਇਆ ਸੀ ਸਿਵਲ ਹਸਪਤਾਲ 'ਚੋਂ, ਸਰਕਾਰੀ 'ਚੋਂ, ਤੇ ਉਹ ਥੋੜ੍ਹਾ ਜਿਹਾ ਕੇਅਰ ਨਹੀਂ ਸੀ ਇੰਨਾ ਜ਼ਿਆਦਾ ਜਿੰਨੀ ਚਾਹੀਦੀ ਹੈ ਨਾ। ਸੋ ਚਲੋ ਉੱਥੇ ਪੈਸੇ ਵੀ ਬਹੁਤ ਘੱਟ ਲੱਗਦੇ ਨਾ, ਪ੍ਰਾਈਵੇਟ 'ਚ ਥੋੜ੍ਹੇ ਪੈਸੇ ਲੱਗ ਜਾਂਦੇ ਆ ਤੇ ਇਲਾਜ ਵਧੀਆ ਹੋ ਜਾਂਦਾ ਆ। ਤੇ ਸੋਚਦੇ ਆ ਪ੍ਰਾਈਵੇਟ ਦਾ, ਬਾਕੀ ਦੇਖੋ ਕਿੱਦਾਂ ਹੁੰਦੀ ਆ। ਜੇ ਪ੍ਰਾਈਵੇਟ ਹੋ ਸਕੇ ਪ੍ਰਾਈਵੇਟ ਕਰਾ ਲਾਂਗੇ, ਹੋ ਸਕੇ ਤੇ ਦੂਜਾ ਠੀਕ ਆ ਜੀ। ਬਾਕੀ ਟਾਈਮ ਦੱਸੂਗਾ। ਤੇ ਹਵਾ ਨਹੀਂ ਭਰੀ ਹੈਗੀ ਹੁਣ, ਉਹ ਉਹਦੇ ਅੱਗੇ ਹੈਗੀ ਤਾਂ ਹੈ ਦੁਕਾਨ, ਉਹ ਤੋਂ ਭਰਾਉਂਦੇ ਆ। ਬਾਕੀ ਦੇਖਦੇ ਆ ਹੁਣ, ਵਾਹਿਗੁਰੂ ਮਿਹਰ ਕਰੇ, ਕਿਹੜੇ ਕਿੱਥੋਂ ਕਰਾਉਣਾ ਹੈ ਇਲਾਜ। ਤੁਸੀਂ ਵੀ ਸਾਰੇ ਜਾਣੇ ਕਮੈਂਟ ਦੇ ਵਿੱਚ ਆਪੋ ਆਪਣਾ ਦੱਸਿਓ ਵੀ ਕਿਹੜਾ hospital ਵਧੀਆ ਹੈ, ਕਿਉਂਕਿ ਮੇਰੇ ਨਾਲ ਮੇਰੀਆਂ ਭੈਣਾਂ ਬਹੁਤ ਐਡ ਆ, ਮਾਵਾਂ ਬਹੁਤ ਐਡ ਆ, ਜਿਹੜੀਆਂ ਘਰ ਪਰਿਵਾਰ ਵਾਲੇ ਨੇ ਬੰਦੇ ਸਾਰੇ ਆਪਣੇ ਨਾਲ ਐਡ ਆ, ਉਹ ਦੱਸਣਗੇ ਆਪਾਂ ਨੂੰ, ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲੋਂ, ਅਸੀਂ ਤਾਂ ਬੱਚੇ ਆ ਨਾ। ਤੁਸੀਂ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਕਿਹੜਾ hospital ਜ਼ਿਆਦਾ ਬੈਸਟ ਆ, ਉੱਥੋਂ ਫਿਰ ਇਲਾਜ ਕਰਾਵਾਂਗੇ। ਤੇ ਤੁਸੀਂ ਕਮੈਂਟ ਕਰਿਓ, ਆਪਾਂ ਤੁਹਾਡੇ ਕਮੈਂਟ ਦਾ ਰਿਪਲਾਈ ਵੀ ਕਰਾਂਗੇ, ਫਿਰ ਤੁਸੀਂ ਦੱਸਿਓ, ਉਸ ਹਿਸਾਬ ਨਾਲ ਆਪਾਂ ਫਿਰ ਉਹ hospital ਤੋਂ ਇਲਾਜ ਕਰਾਵਾਂਗੇ ਜੀ। ਦੋਸਤੋ, ਕੀ ਹਾਲ ਚਾਲ ਜੀ? ਅਸੀਂ ਲੱਗੇ ਆ ਜੀ ਅੱਜ ਅਰਬੀ ਬਣਾਉਣ। ਅਰਬੀ ਜਿਹੜੀ ਅੱਧਾ ਕਿਲੋ ਲਿਆਂਦੀ ਆ,
ਉਹ ਬਿਕਰਮ ਨੇ ਕੱਲੇ ਨੇ ਖਾਏ।
ਉਹ ਕੱਲਾ ਮੈਂ ਖਾਊਂਗਾ, ਢਿੱਡੀ ਭਰੂੰਗਾ ਆਪਣੀ ਢਿੱਡੀ। ਤੇ ਅਰਬੀ ਮੇਰੀ ਫੇਵਰੇਟ ਸਬਜ਼ੀ ਆ ਜੀ, ਸੋ ਮੈਂ ਅਰਬੀ ਬਹੁਤ ਖਾਂਦਾ ਆ। ਤੁਸੀਂ ਵੀ ਖਾਇਆ ਕਰੋ ਸਬਜ਼ੀਆਂ ਹਰੀਆਂ ਭਰੀਆਂ ਖਾਓ, ਸਬਜ਼ੀਆਂ ਹਰੇ ਭਰੇ ਹੋ ਜਾਓ। ਤੇ ਪ੍ਰੀਤੀ ਦੀ ਬੇ ਪ੍ਰੀਤੀ ਨੂੰ ਪਸੰਦ ਨਹੀਂ ਸਬਜ਼ੀ, ਇਹ ਮੇਰੀ ਫੇਵਰੇਟ ਸਬਜ਼ੀ ਆ ਅਰਬੀ ਐਂਡ ਦਿਸ ਅਰਬੀ ਕੈਂਪਸ ਅਰਬੀ। ਇੱਕ ਮਿਰਚ ਖਾਓ,
ਨਾ।
ਓਏ, ਪਤਾ ਲੱਗੂ ਜਦੋਂ ਖਾਏਗਾ।
ਹੂੰ, ਬਾਓ ਜੰਮੀ ਜੰਮੀ ਧੋ ਦਿਓ ਇਹਨੂੰ ਹੁਣ। ਤੇ ਦੋਸਤੋ, ਜਦੋਂ ਤੁਸੀਂ ਆਪਣੇ ਘਰੇ ਆਉਂਦੇ ਹੁੰਦੇ ਆ, ਉਦੋਂ ਤੁਸੀਂ ਕੁਛ ਨਹੀਂ ਕਰਨਾ, ਮੂੰਹ ਧੋਵੋ, ਸੌਂ ਜਾਓ। ਸਬਜ਼ੀ ਸੁਬਜੀ ਨਾ ਬਣਾਇਆ ਕਰੋ, ਠੀਕ ਆ? ਮੁੰਡੇ, ਸਬਜ਼ੀਆਂ ਆਪ ਨਾ ਬਣਾਇਆ ਕਰੋ, ਘਰਦੀਆਂ ਨੂੰ ਲਾਇਆ ਕਰੋ। ਦੇਖੋ ਘਰਦੀ ਮੇਰੀ, ਦੇਖੋ ਖੜੀ ਉੱਧਰ, ਇਹਦੇ ਹੁਣੀ ਦੇਖਿਓ ਸਬਜ਼ੀ ਬਣਾਉਣ, ਇਹਨੇ ਬਣਾਉਣੀ ਸਬਜ਼ੀ। ਮੈਂ ਇੱਕ ਮਿੰਟ ਲਾਉਣਾ ਉਹਨੇ ਸਬਜ਼ੀ ਬਣਾ, ਸਬਜ਼ੀ ਬਣਾ, ਸਬਜ਼ੀ ਬਣਾ। ਮੰਨਦਾ ਗਿਆ ਨਾ ਬਲੌਗ ਚੱਲਦਾ, ਸਬਜ਼ੀ ਬਣਾ। ਦੇਖ ਲਓ ਜੀ, ਹਜੇ ਮੈਂ ਕਹਿ ਵੀ ਦਿੱਤਾ। ਨੰਨੂ, ਉਹ ਨੰਨੂ ਕੀ ਖਾਂਦਾ ਆ?
ਹਾਂ।
ਕੀ ਹੈ ਇਹ?
ਦੇਖੋ।
ਹੈ?
ਦੇਖੋ।
ਮੈਂਗੋ।
ਉਹ ਮੈਂਗੋ ਥੋੜੋ ਆ ਇੱਧਰ ਆ। ਜੀ ਦੋਸਤੋ, ਗੱਡੀ ਦਾ ਹੀ ਕੰਮ ਕਰ ਦਿੱਤਾ ਜੀ ਤਮਾਮ। ਆਹ ਉਹ ਲਾ ਦਿੱਤਾ, ਦੇਖੋ ਆਹ ਲਾ ਦਿੱਤਾ। ਉਹ ਬਾਬਾ ਬੜੀ ਵਧੀਆ ਲੱਗਣ ਡਈ ਆ, ਹਨਾ?
ਆ ਯਾਰ, ਪਤਾ ਨੀ ਕਿੱਦਾਂ ਇਹ।
ਇਹ ਵੀ ਲੱਥੇ ਜਾਣੇ। ਮੈਂ ਕਹਿੰਦਾ ਆ ਵੀ ਲਾ ਦਈਏ, ਆ ਵੀ ਲਾ ਦਈਏ।
ਸਾਰਾ ਕੁਛ ਲਾ ਦਵਾਂਗੇ।
ਮਾਮਾ, ਬਹੁਤ ਖਰੀ ਲੱਗਦੀ ਲੱਤੀ ਸਾਰੇ ਹੀ।
ਆ ਵੀ ਲਾ ਦਿੰਦੇ, ਆ ਵੀ ਲਾ ਦਿੰਦੇ।
ਹਾਂ ਹਾਂ, ਸਾਰੇ ਹੀ।
ਬਸ ਆਹ ਲੋਗੋ ਰਹਿੰਦਾ ਰੇ।
ਕੱਲੀ ਆ ਆ ਵੀ ਲਾ ਦੇ, ਆ ਵੀ ਲਾ ਦਈਏ।
ਲੋਗੋ ਹੀ ਚੇਂਜ ਕਰ ਦਿੰਦੇ ਭੈਣ ਦਾ, ਲੋਗੋ ਹੀ ਚੇਂਜ ਕਰ।
ਮੈਂ ਕਹਿੰਦਾ ਭਾਵੇਂ ਆ ਕੱਲਾ ਰਹਿੰਦੀ, ਲੋਕ ਆ ਦੋਨੇ ਲਾ ਦਿੰਦੇ ਆ। ਬੀੜੀ ਆਈ ਹਨਾ, ਘੈਂਟ ਬਹੁਤ ਲੱਗਦੀ ਦੇਖੀ ਇਹ।
ਨਹੀਂ, ਲੋਗੋ ਹੀ ਚੇਂਜ ਕਰ ਦਾਂਦੇ ਆ।
ਲੋਕ ਮਰਸਡੀ ਲਾਉਂਦੇ ਆ। ਦੇਖ ਲਾ ਉਹ ਲਿੱਤਾ ਕਿੰਨਾ ਖਰਾ ਲੱਗਣ ਦਿਆ ਆ। ਕਿਤੇ ਤੂੰ ਦੋਨੇ ਚੀਜ਼ਾਂ ਆ ਵੀ ਲਾ ਦੇ ਜੇ ਲਿੱਥਦੀਆਂ ਤਾਂ। ਆਹ ਲਾ ਦੇ ਮੈਂ ਕਹਿੰਦਾ, ਜਾਂ ਆਹ ਲਾ ਦੇ। ਤੂੰ ਲਾਇਆ ਕਿੱਦਾਂ ਇਹ? ਧਾਗੇ ਨਾਲ ਏਦਾਂ ਧਾਗਾ ਹੋਵੇ ਨਾ, ਧਾਗਾ ਰੀਲ ਦਾ, ਉਹਨੂੰ ਵਿੱਚ ਵਸਾ ਕੇ ਏਦਾਂ ਤਾਂ ਖਿੱਚ, ਲਿੱਥ ਜਾਣਾ ਫੇਰ।
ਹਾਂ।
ਨਹੀਂ, ਪਾਪਾ ਪਾਪੇ ਨੂੰ ਠਾਲ।
ਪਾਪਾ ਨੂੰ ਠਾਲ ਤੂੰ ਕਿ ਉੱਠੋ ਤੂੰ ਕੇ
ਹੋ ਹੋ ਗਿਆ।
ਤੂੰ ਕੇ ਤੂੰ ਕੇ ਉਹ ਆਪਣਾ ਕੰਮ ਕਰੋ ਉੱਠ ਕੇ।
ਕੰਮ ਕਰੋ।
ਹਾਂ, ਕੰਮ ਕਰ।
ਤੂੰ ਕੇ ਕੰਮ ਪਤਾ ਕਿੰਨਾ ਆ ਕੰਮ ਤੂੰ ਕੇ?
ਕਿੰਨਾ ਕੰਮ?
ਉਂਗ- ਉਂਗਲਾਂ ਦੇਖੀ ਪ੍ਰੀਤੀ ਕਿੱਦਾਂ ਮਾਰਦਾ।
ਆਹੋ। ਕੰਮ ਪਤਾ ਤੂੰ ਕੇ ਕਿੰਨਾ ਆ?
ਕੋ ਕੰਮ ਕਿੰਨਾ?
ਨੰਨੂ ਕੰਮ ਕਰਦਾ ਆ।
ਤੂੰ ਕੇ ਮੈਂ ਰੋਟੀ ਬਣਾ ਕੇ ਆਇਆ।
ਹੂੰ।
ਸੱਤੀ ਗਾਈ ਨੇ।
ਕਿੱਦਾਂ ਬਣਾਈ ਰੋਟੀ ਤੇ?
ਏਦਾਂ। ਤੂੰ ਕਿ ਮੈਂ ਰੋਟੀ ਬਣਾਈ, ਝਾੜੂ ਲਾਇਆ,
ਲੈ।
ਕਾਕੂ ਤਾੜੀ ਆਇਆ।
ਹੂੰ।
ਕਾਲੂ ਆਇਆ।
ਝਾੜੂ।
ਪੋਚਾ ਵੀ ਲਾਇਆ।
ਅੱਛਾ, ਦੱਸ ਸੀ ਕਿੱਦਾਂ ਚੜਿਆ ਗੜੋਇਆ ਵਾਂਗੂ ਪਾਪੇ ਦੇ।
ਨੰਨੂ, ਕਹਿ ਦੇ ਤੂੰ ਕਿ ਮੈਂ ਪੋਚਾ ਵੀ ਲਾਇਆ।
ਕੋਟੀ ਆਇਆ।
ਤੇ ਪਾਪਾ ਜੀ, ਤੁਸੀਂ ਚਾਹ ਪੀ ਲਓ, ਫਿਰ ਤੁਹਾਨੂੰ ਨੀਂਦ ਨਹੀਂ ਆਉਣੀ,
ਆਹੋ।
ਚਾਲ ਦੀ ਨਹੀਂ ਆਈ ਚੱਪੜੋ
ਏਦਾਂ ਕਹਿ।
ਤੂੰ ਕਹਿ ਜਾ ਡਾਕਟਰ ਨੂੰ ਬੁਲਾ ਲਿਆ ਜਾ ਫੇ, ਬਿਮਾਰ ਹੋ ਗਏ,
ਹਾਂ, ਬੁਖਾਰ ਚੜ ਗਿਆ ਪਾਪਾ ਨੂੰ।
ਬੁਖਾਰ ਹੋ ਗਿਆ।
ਟੀਕਾ ਲਾਓ।
ਜਾਓ।
ਟੀਕਾ ਲਾ ਲਾਤਾ ਜ਼ੋਰ ਆਹ ਜ਼ੋਰ ਨਾਲ ਲਾਉਣ ਨੂੰ ਇੱਕ ਹਜੇ ਇੱਕ ਹੋਰ ਲੱਗਣਾ।
ਠੀਕ ਆ ਲਾਤਾ। ਠੀਕ ਆ ਲਾਤਾ ਮੈਂ।
ਦਵਾਈ ਵੀ ਖੜਾਓ।
ਤੂੰ ਕਿ ਉੱਠੋ ਕੰਮ ਕਰੋ।
ਬਿਲਕੁਲ।
ਤੂੰ ਕਿ ਮੈਂ ਕੰਮ ਕਰਨਾ।
ਕਹਿਣਾ ਨਹੀਂ ਆਉਂਦਾ।
Papa.
ਗੰਦਾ ਪਾਪਾ ਕਹਿੰਦਾ।
ਓਏ, ਕੀ ਬੋਲਿਆ?
ਕਹਿੰਦਾ ਗੰਦਾ ਪਾਪਾ ਭੱਜਾ ਪ੍ਰੀਤੀ ਭੱਜਾ।
ਗੰਦਾ ਪਾਪਾ ਇੱਥੇ।
ਹਾਂਜੀ ਜੀ, ਉੱਠੋ ਹੁਣ ਤੁਸੀਂ ਵੀ। ਉੱਠੋ
ਉਹਨਾਂ ਨੇ ਬੁਲਾ
ਉੱਠੋ
ਲੈ ਦੋ ਬੰਦੇ ਕਿੱਦਾਂ ਬਹਿ ਗਏ?
ਉੱਠੋ। ਤੁਹਾਡੀ ਸ਼ਰਟ ਮੈਂ ਪਾ ਲਈ, ਮੇਰੇ ਪੂਰੀ ਆ ਗਈ। ਆਏ ਮੈਂ ਦਵਾਈ ਲੈ ਕੇ ਆਈ ਆ ਆਪਦੀ। ਉਹ ਕਹਿੰਦੇ ਟੈਸਟ ਕਰਵਾਓ,
ਟਾਈਮ ਥੋੜਾ ਰਹਿ ਗਿਆ ਪ੍ਰੈਗਨੈਂਟ ਦਾ।
ਕਹਿੰਦੇ ਟੈਸਟ ਕਰਵਾ ਲਓ।
ਮੈਸੇਜ ਬਹੁਤ ਹੁੰਦੇ ਆ, ਕਹਿੰਦੇ ਵੀ ਭਾਜੀ ਕਿੰਨਾ ਟਾਈਮ ਰਹਿ ਗਿਆ ਪ੍ਰੈਗਨੈਂਸੀ ਦਾ, ਵੀ ਕਦੋਂ ਮਤਲਬ ਬੇਬੀ ਆ ਰਿਹਾ। ਸੋ ਕੱਲ੍ਹ ਆਪਾਂ ਤੁਹਾਨੂੰ ਦੱਸਦੇ ਆ, ਕੱਲ੍ਹ ਜਾਣਾ ਹੈ ਆਪਾਂ, ਥੋੜਾ ਟਾਈਮ ਹੀ ਆ, ਥੋੜੇ ਦਿਨ ਕਹਿ ਲਈਏ ਕੁਛ ਨਾ, ਤੇ ਕੱਲ੍ਹ ਆਪਾਂ ਜਾਣਾ ਆ, ਫਿਰ ਤੁਹਾਨੂੰ ਆਪਾਂ ਦੱਸਾਂਗੇ। ਤੇ ਪਹਿਲਾਂ ਮੈਂ ਠੀਕ ਹੋ ਜਾ, ਮੇਰਾ ਬੁਰਾ ਹਾਲ ਹੈ ਤੇ ਮੇਰੇ ਤੋਂ ਤਾਂ ਬੋਲ ਵੀ ਨਹੀਂ ਹੁੰਦਾ, ਬਹੁਤ ਜ਼ਿਆਦਾ ਬੁਰਾ ਹਾਲ ਆ ਤੇ ਜਲਨ ਬਹੁਤ ਹੁੰਦੀ ਆ ਪੇਟ 'ਚ।
ਓਹ
ਸੋ ਆਪਾਂ ਕੱਲ੍ਹ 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 ਜਾਣਾ ਹੈ, ਕੱਲ੍ਹ ਦੱਸਾਂਗੇ। ਬੋਲ ਨਹੀਂ ਹੁੰਦਾ ਯਾਰ ਜ਼ਿਆਦਾ ਨਾ, ਮੈਨੂੰ ਪਾਣੀ ਲਿਆ ਕੇ ਦੇ ਪਹਿਲਾਂ, ਫਿਰ ਗੱਲ ਕਰ।
ਹਾਂਜੀ, ਕੱਲ ਨੂੰ ਆਪਾਂ ਜਾਣਾ ਆ ਮੈਡੀਕਲ ਤੇ, ਮਤਲਬ ਅਹ ਮਤਲਬ ਸਾਰੇ ਟੈਸਟ ਵਗੈਰਾ ਜੋ ਵੀ ਆ ਆਪਾਂ ਸਾਰਾ ਕੁਝ ਕਰਵਾਵਾਂਗੇ ਤੇ ਸਕੈਨ ਵਗੈਰਾ ਵੀ ਹੋਣੀ ਆ ਹਜੇ, ਤੁਹਾਨੂੰ ਪਤਾ ਹੀ ਆ, ਹਜੇ ਟਾਈਮ ਪਿਆ ਆ। ਤਾਂ ਆਪਾਂ ਪਹਿਲਾਂ ਇਹ ਚੈੱਕ ਵਗੈਰਾ ਕਰਾਵਾਂਗੇ, ਤਾਂ ਫਿਰ ਆਪਾਂ ਕੱਲ ਦੱਸਾਂਗੇ ਕਿ ਕਿੰਨਾ ਟਾਈਮ ਰਹਿ ਗਿਆ, ਕਿੰਨਾ ਟਾਈਮ ਨਹੀਂ। ਸੋ ਹੁਣ ਉਹਨਾਂ ਨੂੰ ਦੇ ਦਈਏ ਪਾਣੀ। ਵੈਸੇ ਮੈਂ ਤਾਂ ਇਹਨਾਂ ਨਾਲ ਗੁੱਸੇ ਸੀ, ਮੈਂ ਇਹਨਾਂ ਨੂੰ ਬੁਲਾਉਣਾ ਨਹੀਂ ਸੀ। ਇਹ ਯਾਰ ਠੀਕ ਨਹੀਂ, ਇਸ ਕਰਕੇ ਇਹਨਾਂ ਨੂੰ ਮੈਂ ਬੁਲਾ ਲਿਆ, ਨਹੀਂ ਤਾਂ ਮੈਂ ਬੁਲਾਉਣਾ ਨਹੀਂ ਸੀ। ਇਹਨਾਂ ਨਾਲ ਮੈਂ ਕੱਟੀ ਆ। ਬੋਤਲਾਂ ਜਿਹੜੀਆਂ ਆਪਾਂ ਭਰ ਕੇ ਲਾ ਲਈਆਂ ਸਾਰੀਆਂ। ਮਨਵੀਰ ਸਾਡਾ ਸੁੱਤਾ ਹੋਇਆ ਹਜੇ ਤੱਕ, ਉਹ ਉੱਠਿਆ ਹੀ ਨਹੀਂ ਆ। ਨੀਂਦੇ ਭੁੱਖੇ ਭੂ ਚੁੜੇ ਹੋਏ ਆ। ਤੇ ਕੌਣ? ਕੁੰਡਾ ਖੁੱਲਾ ਹੀ ਆ, ਕੁੰਡਾ ਖੁੱਲਾ ਹੀ ਆ। ਹੂੰ।
ਕੀ ਕਰਨ ਲੱਗੀ ਪ੍ਰੀਤੀ?
ਕੰਮ
ਹੈਂ?
ਕੰਮ ਕਮਰਾ ਸਾਫ ਸਫਾਈ ਕਰਨਾ, ਮੈਂ ਕਿਹਾ ਕਮਰੇ 'ਚ ਬਹੁਤ ਖਲਾਰਾ ਆ।
ਇਹ ਇਹਦਾ ਮੂੰਹ ਨਹੀਂ ਆਉਂਦਾ।
ਕਿਉਂ?
ਆ ਚੱਕ ਕੇ ਝਾੜ ਕੇ ਚੰਗੀ ਤਰ੍ਹਾਂ ਵਿਖਾ। ਹੈਂ?
ਤਦ ਤਾਂ ਵੇਚਦੇ ਨਹੀਂ ਹੈਗੇ।
ਇਹ ਮੈਂ ਕਹਿੰਦੀ ਥੱਲੇ ਕਰੀਏ, ਚਟਾਈ ਜੀ ਉੱਪਰ ਕਰੀਏ, ਜਾਂ ਵੀ ਉਹ ਉਹ ਜਿਹੜਾ ਕਵਰ ਜਿਹਾ ਨੀ, ਉਹ ਇੱਕ ਖਰਾਬ ਹੋਇਆ ਨਾ, ਉਹ ਮੈਂ ਕਹਿੰਦੀ ਇੱਥੇ ਡਾਲ ਲਈਏ।
ਉਹਦੇ ਚ ਗਰਮੀ ਬਹੁਤ ਆ। ਕਿਹੜਾ ਕਵਰ?
ਉਹ ਜਿਹੜਾ ਉੱਥੇ ਇੱਕ ਗੱਦੇ ਦਾ ਹਨਾ,
ਇਹਦੀ ਚਾਦਰ।
ਚਾਦਰ ਆਹ ਦੇ ਬਾਹਰ ਪਈ ਜਾਂ ਕਮੀਜ਼ ਬੱਜੀ ਹੈਂ। ਦੇਖੋ ਜੀ, ਸਾਡਾ ਤਾਂ ਕੰਮ ਵੀ ਅੱਜ ਸਵੇਰ ਦੇ ਉੱਠੇ ਹਾਂ, ਸਾਰਾ ਕੰਮ ਵੀ ਕੀਤਾ, ਰਸੋਈ ਸਵਾਲ ਲਈ ਰੋਟੀ ਪਾਣੀ ਬਣਾ ਤੇ ਹਜੇ ਖਾਧਾ ਕਿਸੇ ਨੇ ਨਹੀਂ। ਪ੍ਰੀਤੀ ਨੇ ਪਤਾ ਨਹੀਂ ਲੂਣ ਘੋਲ ਮਿਰਚਾਂ ਭੁੱਕ ਕੇ ਖਾ ਲਈ ਆ ਚਾਹ ਨਾਲ।
ਰਾਤ ਦੀਆਂ ਰੋਟੀਆਂ ਮੈਂ ਖਾਧੀਆਂ,
ਤੇ ਜਿਹੜੀਆਂ ਤਾਜ਼ੀਆਂ ਪੱਕੀਆਂ ਉਹ ਖਾਣ ਨਹੀਂ ਡਈ, ਜਿਹੜੀਆਂ ਸ਼ਾਮਾਂ ਨੂੰ ਬੇਈਆਂ ਹੋ ਜਾਣਗੀਆਂ ਫੇਰ ਆਪਣਾ ਖਾਣ। ਜਿਹੜੀਆਂ ਤਾਜ਼ੀਆਂ ਉਹ ਖਾਧੀਆਂ ਨਹੀਂ, ਜਿਹੜੀਆਂ ਰਾਤ ਨੂੰ ਉਹਨਾਂ ਨੂੰ ਘੇ ਲਾ ਕੇ ਮਿਰਚਾਂ ਲਾ ਕੇ ਧੂੜ ਕੇ ਖਾਣ ਡਈ। ਫੇਰ ਕਹਿਣਾ ਇਹਨੂੰ ਤੇ ਬਈ ਵਹੁਟੀ ਨੂੰ ਬੇਹੀ ਰੋਟੀ ਦਿੰਦੇ ਆ, ਇਹ ਨਹੀਂ ਪਤਾ ਵਹੁਟੀ ਆਪ ਸ਼ੌਂਕ ਨਾਲ ਖਾਂਦੀ ਆ।
ਇਹ ਸਵਾਦ ਲੱਗਦਾ ਭਰਾਵਾ, ਸਵਾਦ ਬਹੁਤ ਲੱਗਦੀਆਂ ਆ।
ਇਹ ਕਹਿੰਦੀ ਮੈਨੂੰ ਸਵਾਦ ਲੱਗਦੀਆਂ ਆ।
ਮੈਨੂੰ ਤਾਜ਼ੀ ਰੋਟੀ ਨਹੀਂ ਸਵਾਦ ਲੱਗਦੀ ਉਹਨਾਂ।
ਇਹ ਹੁਣ ਜਿਹੜੀ ਅੱਜ ਬਚ ਗਈ, ਇਹਨੇ ਸਵੇਰ ਨੂੰ ਕਹਿਣਾ ਮੈਂ ਖਾਵਾਂ।
ਮੈਨੂੰ ਬਈਆਂ ਰੋਟੀਆਂ ਜ਼ਿਆਦਾ ਪਸੰਦ ਆ, ਮੈਂ ਬਈਆਂ ਰੋਟੀਆਂ ਜ਼ਿਆਦਾ।
ਇਹਦਾ ਕੰਮ ਇਹ ਬਹੁਤ ਮੈਨੂੰ ਸਹੀ ਨਹੀਂ ਲੱਗਣ ਡਿਆ ਵਾ। ਇਹ ਮੈਂ ਕਿੰਨੀ ਵਾਰੀ ਕਿਹਾ, ਮੈਂ ਕਿਹਾ ਤਾਜ਼ੀ ਰੋਟੀ ਖਾਇਆ ਕਰ ਵੀ ਉਹ ਵਧੀਆ ਲੱਗਦੀ ਹੈ ਹਨਾ।
ਨਹੀਂ ਜੀ ਕਰਦਾ ਯਾਰ ਖਾਣ
ਇਹ ਕਹਿੰਦੀ ਮੈਨੂੰ ਵਧੀਆ ਨਹੀਂ ਲੱਗਦੀ। ਚਾਹ ਬਣਾਈਏ ਕੋਈ ਕੱਪ ਕੱਪ ਹੈਂ,
ਦਾ।
ਵਧੀਆ ਜੀ ਕਰਕੇ ਬਣਾ ਲੈਣੇ ਥੋੜੀ ਜਿਹੀ। ਲੈਸੀਆਂ ਲੂਸੀਆਂ ਹੈਗੀਆਂ, ਉਹ ਪਾ ਕੇ ਬਣਾਈ ਨਹੀਂ ਆ। ਪਈਆਂ ਵਿੱਚ ਮੈਂ ਦੇਖੀਆਂ ਸਾਫ਼ ਕਰਦੀ ਉਦੋਂ ਰਸੋਈ
ਆਹੋ, ਉਹ ਲਿਆਂਦੀਆਂ ਸੀਗੀਆਂ ਆਪਾਂ।
ਹੈਨਾ। ਆਹ ਕਾਪੀ ਚੱਕ ਲਾ, ਉਹਨੇ ਰੋਜ਼ ਕਹਿਣਾ ਤੈਨੂੰ ਹਜ਼ਾਰ ਬਣਾ ਕੇ ਦੇ।
ਉਹ ਮੈਂ ਲੱਗੀ ਚੁੱਕਣਾ, ਉਹਨੇ ਮੇਰੀਆਂ ਸੂਈਆਂ ਵੀ ਥੱਲੇ ਡੇਗੀਆਂ ਮਨਵੀਰ ਨੇ।
ਹੈਂ?
ਉਹ ਮਨਵੀਰ ਨੇ ਸੂਈਆਂ ਵੀ ਥੱਲੇ ਡੇਗੀਆਂ ਮੇਰੀਆਂ।
ਉਹ ਤਾਂ ਕਹਿੰਦਾ ਜਹਾਜ਼ ਬਣਾ ਦੇ, ਇਹਨੂੰ ਰੱਖ ਲਾ ਹੁਣ ਤਾਂ।
ਹਾਂ,
ਹੈਂ?
ਆ ਮੇਰੀਆਂ ਸੂਈਆਂ
ਇਹ ਤਾਂ ਕੱਲ੍ਹ ਦੀਆਂ ਹੀ ਇੱਥੇ ਪਈਆਂ।
ਮੈਂ ਦੇਖੀਆਂ ਅੱਜ,
ਲੈ
ਨੰਨੂ ਨੇ ਸੁੱਟੀਆਂ ਆ।
ਲੈ, ਆਹ ਦਲੀਆ ਜਿਹਾ ਡੋਲਤਾ ਸੀਗਾ ਈ, ਪੋਚਾ ਲਾਉਣਾ ਪੈਣਾ।
ਚਲੋ, ਆਹ ਚੂੜੀਆਂ ਖਿਲਾਰੀਆਂ
ਵੇਖ ਲਾ ਚੂੜੀਆਂ ਮੁੰਡੇ ਨੇ ਕਿੱਥੇ ਪਾੜੀਆਂ ਆ, ਦੱਸ। ਹੈਂ?
ਨੰਨੂ ਨੇ ਖਿਲਾਰਤੀਆਂ ਸਾਰੀਆਂ।
ਲੈਚੀਆਂ ਲੂਚੀਆਂ ਪਾ ਕੇ ਬਣਾਉਣੀ ਆ ਆਪਾਂ ਚਾਹ, ਜਿਹੜੀ ਥਕੇਵਾਂ ਤਕੂਵਾਂ ਜਿਹਾ ਲੱਥ ਜਾਊਗਾ ਤੇ ਨਹੀਂ। ਵਿਕਰਮ ਵੀ ਉਲਟੀਆਂ ਕਰਦਾ ਗਿਆ ਆ, ਠੀਕ ਨਹੀਂ ਹੈਗੀ ਉਹਦੀ ਸਿਹਤ। ਤੇ ਜੇ ਛੇਤੀ ਹੋ ਜਾਂਦਾ, ਜਿੱਦਾਂ ਉਹਨੇ ਕੱਚੀ ਲੱਸੀ ਜਿਹੀ ਬਣਾ ਕੇ ਦਿੱਤੀ ਪੀਤੀ, ਉਦਾਂ ਹੀ ਉਲਟੀ ਆ ਗਈ ਸਾਰੀ ਨਿਕਲ ਗਈ।
ਵਿਕਰਮ ਬਿਮਾਰ ਜਿਹਾ ਪਿਆ ਆ।
ਜਿਹੜਾ ਦਲੀਆ ਦੁਲੀਆ ਵੀ ਖਾਧਾ, ਉਹ ਵੀ ਗਿਆ।
ਚੱਲ ਉਲਟੀ ਆ ਗਈ, ਸਹੀ ਹੋ ਗਿਆ। ਚਲ।
ਡਾਈਟ ਦਾ ਉਹਦੇ ਅੰਦਰ ਅੜਕਦੀ ਨਹੀਂ। ਇਹਨੂੰ ਮੈਂ ਕਿਹਾ ਦਵਾਈ ਲੈ ਆ ਜਾ ਕੇ। ਹੁਣ ਗਿਆ ਤਾਂ ਹੈਗਾ, ਦੇਖੋ ਲਿਆਵੇ ਦਵਾਈ ਤਾਂ ਹੋਏਗਾ ਤੇ ਨਹੀਂ। ਮਨਵੀਰ ਕਹਿੰਦਾ ਮੈਂ ਵੀ ਨਾਲ ਜਾਣਾ, ਉਹਨੂੰ ਵੀ ਨਾਲ ਹੀ ਲੈ ਗਿਆ।
ਉਹਨੇ ਤਾਂ ਪਹਿਲਾਂ ਆਪਣਾ ਟੂਰ ਖਿੱਚਿਆ ਹੁੰਦਾ ਨਾਲ ਨਾਲ।
ਉਹ ਮਾੜੀ ਜਿਹੀ ਗੱਡੀ ਸਟਾਰਟ ਹੁੰਦੀ ਦੇਖਦਾ, ਕਹਿੰਦਾ ਮੈਂ ਨਾਲ ਹੀ ਪਾਪਾ ਲੈ ਕੇ ਜਾ।
ਮੰਮਾ, ਉਹ ਤੇ ਜਿਹੜਾ ਉੱਪਰ ਡੱਬਾ ਨੀ ਆ ਵਿਕਰਮ ਵਾਲਾ, ਉਹਦੇ ਡੱਬੇ ਦੇ ਵਿੱਚ ਨਾ ਉਹ ਪਾ ਦੋ ਜਿਹੜਾ ਆਹ ਸਮਾਨ ਜਿਹਾ ਖਿਲਰਿਆ ਆ ਉੱਪਰ।
ਹਾਂ ਹਾਂ। ਕਿਹੜਾ?
ਹਾਲੇ ਉੱਪਰ ਖਿਲਰਿਆ ਪਿਆ ਆ।
ਅੱਛਾ। ਆਹ ਤੇ ਪਿਆ ਡੱਬਾ ਪਿੱਛੇ ਪਿਆ ਕਰ ਆਹ ਪਿਆ ਪਿੱਛੇ।
ਇਹ ਖਿਲਾਰਤਾ ਹੈਗਾ ਇੱਥੇ ਡੱਬਾ? ਕਿੱਥੇ ਪਿਆ? ਇੱਕ ਤਾਂ ਸਾਡੇ ਜਿਹੜਾ ਕੰਮ ਆ
ਨੰਨੂ ਦੇ ਕੱਪੜੇ।
ਨੰਨੂ ਦੇ ਕੱਪੜੇ। ਮੈਂ ਕੱਲ ਇੱਥੋਂ ਨਾ ਉਹ ਜਾਲਾ ਜਿਹਾ ਲਾ ਕੇ ਹਟੀ ਸੀ। ਜਾਲਾ।
ਜਾਲਾ ਅੱਜ ਕੱਲ੍ਹ ਜਾਲਾ ਹੀ ਲੱਗਣਾ।
ਹਮ। ਇੱਕ ਤਾਂ ਘੱਟਾ ਬਹੁਤ ਚੁੰਬੜ ਜਾਂਦਾ। ਅੱਜ ਮੇਰੇ ਇੱਧਰਲੀ ਸਾਈਡ ਹੋ ਗਿਆ ਇਨਫੈਕਸ਼ਨ ਤੇ ਇੱਧਰ ਬਹੁਤ ਜ਼ਿਆਦਾ ਬੁਰਾ ਹਾਲ ਆ, ਕਿਉਂਕਿ ਮੇਰੇ ਜਿਹੜੇ ਰਾਤ ਦੀ ਨਾ ਇੱਕ ਉਹ ਜਿਹੜੇ ਭੱਬੂ ਹੁੰਦੇ ਆ ਨਾ ਕਾਲੇ ਕਾਲੇ, ਹਾਂਜੀ,
ਆ ਝੱਗਾ ਜਿਹਾ ਫੜਾਈ, ਮੈਂ ਝਾੜਨਾ ਕਮੀਜ਼ ਜਿਹੀ ਫੜਾਈ।
ਜਿਹੜੇ ਭੱਬੂ ਹੁੰਦੇ ਕਾਲੇ ਕਾਲੇ, ਉਹ ਲੜ ਗਿਆ ਮੇਰੇ ਰਾਤ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਇੱਧਰਲੀ ਗੱਲ ਦਾ। ਉਹ ਦੇਖ ਸਕਦੇ ਹੋ ਤੁਸੀਂ,
ਨੰਨੂ ਦੀ ਸਕੂਟਰੀ,
ਬਹੁਤ ਜ਼ਿਆਦਾ ਪੇਨ ਹੁੰਦਾ। ਆਪਾਂ ਹੋ ਗਿਆ ਨਹਾ ਧੋ ਕੇ ਫ੍ਰੀ ਤੇ ਮੈਨੂੰ ਸਾਡੇ ਨੇ ਤਾਂ ਖਲਾਰਾ ਐਨ ਪਾਇਆ ਹੋਇਆ ਕਮਰੇ 'ਚ। ਜ਼ਿਆਦਾ ਨੰਨੂ ਦਾ ਤੇ ਵਿਕਰਮ ਦਾ ਹੀ ਖਲਾਰਾ ਹੁੰਦਾ ਕਮਰੇ 'ਚ,
ਨੰਨੂ ਦੇ ਖਿਲਾਉਣੇ ਦਾ।
ਵਿਕਰਮ ਦੇ ਡਾਈਟ ਦਾ।
ਉਹਨੂੰ ਕਹਿਣਾ ਥੋੜਾ ਜਿਹਾ ਫਲ ਫਰੂਟ ਲੈ ਆਉਂਦਾ। ਆਹੋ, ਜੇ ਰੋਟੀ ਨੂੰ ਦਿਲ ਨਹੀਂ ਕਰਦਾ ਫਿਰ ਲਓ ਬਸ। ਉੱਪਰ ਤਾਂ ਝਾੜੂ ਲਾਉਣਾ, ਉੱਪਰ ਕੱਲ੍ਹ ਆਪਾਂ ਸਫਾਈ ਕਰ ਲਈ ਸੀ ਨਾ, ਉੱਪਰੋਂ ਝਾੜੂ ਕੱਢ ਲੈਣਾ।
ਹੋਰ ਹਮ,
ਕੱਪੜੇ ਸੁੱਕਣੇ ਪਾਏ ਆ ਜਿਹੜੇ ਗਿੱਲੇ ਹੋਏ ਸੀ ਪਿੱਛੇ।
ਉੱਪਰ ਜਾਣਾ ਆਪਾਂ ਹਜੇ ਕੋਠੇ ਤੇ, ਕੋਠੇ ਤੇ ਸਾਰੀ ਸਾਫ ਸਫਾਈ ਕਰਨੀ ਆ।
ਹੁਣ ਜੇ ਪਹਿਲਾਂ ਕਰ ਲਈ ਨਾ, ਫੇਰ ਉੱਪਰ ਜਾਊਂਗੀ। ਚਾਹ ਰੱਖਾਂ ਮੈਂ ਥੋੜੀ ਜਿਹੀ
ਰੱਖ ਲਓ,
ਤੇ ਤੂੰ ਆਏਂਗੀ ਉੱਧਰ ਫੇਰ।
ਰੱਖ ਲਓ। ਚਲੋ ਜੀ, ਮੰਮਾ ਲੱਗਿਆ ਚਾਹ ਰੱਖਣ।
ਆਹ ਸੈੱਟ ਨਾ ਆਲੂ ਜਿਹਾ।
ਮੈਂ ਕਰ ਲਵਾਂ ਕੰਮ, ਹੋਰ ਸੁੱਟ ਦੋ। ਹਲੋ।
ਆਹ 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 ਕੱਢ, ਆਹ ਕੱਢ ਕੇ ਤੂੰ ਆਹ ਆਲੂ ਜਿਹਾ ਇੱਥੇ ਕੂੜੇ 'ਚ ਕੱਢ ਦੇ। ਹਾਂ।
ਇਹ ਖਾ ਲੈਣਗੇ, ਕਾਂ ਖਾ ਲੈਂਦੇ ਆ।
ਕਾਂ ਨੀ ਆਲੂ ਖਾਂਦੇ, ਰੋਟੀ ਖਾ ਲੈਂਦੇ ਤਾਂ। ਆਲੂ ਇੱਥੇ ਪਾ ਦੇ ਕੂੜੇ 'ਚ। ਚੱਲ ਇੱਥੇ ਰੱਖ। ਆ ਸਗਲਾ ਜਿਹਾ ਵੀ ਮੈਨੂੰ ਦੇ ਦੇ, ਲਿਜਾਊਂਗੀ ਕਿੱਦਾਂ ਮੈਂ? ਇੱਥੇ ਲਾ ਦੇ ਵਿੱਚ। ਉਹ ਨੰਨੂ ਦੀ ਗਲਾਸੀਆਂ ਵੀ ਰੱਖ।
ਇਹ ਤਾਂ ਨੰਨੂ ਆਪਣੀਆਂ ਗਲਾਸੀਆਂ ਨੂੰ ਫੜੀ ਰੱਖਦਾ ਆ।
ਆਹ ਦੇਖ, ਆ ਜਿਹੜਾ ਚਮਚੇ, ਇੱਕ ਗਲਾਸੀ ਆ। ਚੱਲ ਤੇ ਤੂੰ
ਉਹ ਤੱਕ ਖਿਡੌਣੇ ਖਿਲਰੇ ਆ ਇਹਦੇ।
ਤੂੰ ਕਰਕੇ ਆ ਜੀ ਹੈਂ ਇੱਧਰ ਨੂੰ। ਤੇ ਧੁੱਪ ਬੜੀ ਅੱਜ ਕਾੜੀ ਨਿਕਲੀ ਆ ਤੇ ਜਿਹੜਾ ਬੱਦਲ ਸੀਗਾ ਕੱਲ੍ਹ ਹੋਇਆ ਸੀਗਾ, ਅੱਜ ਤਾਂ ਕੱਲ੍ਹ ਦੇ ਮੀਂਹ ਨੇ ਤਾਂ ਸਾਡਾ ਸਾਰਾ ਖਲਾਰਾ ਹੀ ਬਹੁਤ ਪਿਆ ਸੀਗਾ। ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰੀਏ, ਕੀ ਨਾ ਕਰੀਏ। ਦਲੀਆ ਬਣਵਾ ਲੈਂਦਾ ਮੁੰਡਾ ਸਾਡਾ, ਖਾਂਦਾ ਹੈ ਨਹੀਂ। ਉੱਦਾਂ ਦੇ ਅਸੀਂ ਜਿਹੜੇ ਇਹਨੂੰ ਬਣਾ ਕੇ ਦੇ ਦੀ ਕਹੀਦੇ ਇਹਨੇ ਖਾਣੀ ਆ, ਜੇ ਨਾ ਬਣਾ ਕੇ ਦੇ ਸਾਡੇ ਦੁਆਲੇ ਚੜ੍ਹ ਜਾਣਾ ਹੁੰਦਾ। ਚਾਹ ਰੱਖ ਦੇਣੀ ਮੈਂ ਹੁਣ। ਚਾਹ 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 ਦਾ ਸਗਲਾ ਕਿੱਥੇ ਗਿਆ? ਫਰਾਈ ਵੀ ਇਹਦੀ ਦੂਜਾ ਟੈਂਕੀ ਭਰ ਲਈ ਸੀ ਪਾਣੀ ਨਾਲ। ਦੇ ਦੇ ਮੈਂ ਫੇਰਿਆ, ਸਾਰੇ ਭਾਂਡੇ ਲੱਗੇ ਆ, ਭਾਂਡੇ ਮਿੰਟਾਂ 'ਚ ਹੀ ਖੜੇ ਹੋ ਗਏ। ਮੈਂ ਕਿਹਾ ਪਾ ਕੇ ਅੱਜ ਇਲਾਇਚੀਆਂ ਪਾਉਣੀ ਆ ਚਾਹ, ਇਲਾਇਚੀਆਂ, ਲੌਂਗ, ਥੋੜ੍ਹੀ ਜਿਹੀ ਵਧੀਆ ਕਰਕੇ ਬਣਾਉਂਦੇ ਆ।
ਹਾਂਜੀ ਜੀ, ਹੁਣ ਆਪਾਂ ਉੱਠ ਚੁੱਕੇ ਹਾਂ। ਟਾਈਮ ਹੋ ਗਿਆ ਬਹੁਤ ਜ਼ਿਆਦਾ, ਸੋ ਚਾਰ ਦਾ ਟਾਈਮ ਹੋ ਗਿਆ ਆ। ਸੌ ਗਏ ਸੀਗੇ ਕਿਉਂਕਿ ਤੁਹਾਨੂੰ ਪਤਾ ਹੀ ਆ ਦੁਪਹਿਰ ਨੂੰ ਤਾਂ ਕੀ ਇੱਥੇ ਕਰਨਾ ਹੁੰਦਾ। ਸੋ ਇਸ ਕਰਕੇ ਸੋਚਿਆ ਵੀ ਆਪਾਂ ਸੌਂ ਜਾਈਏ ਤੇ ਆਪਾਂ ਸੌ ਗਏ ਸੀ। ਮੰਮਾ ਆਣ ਕੇ ਖਾਣ ਲੱਗ ਗਏ ਰੋਟੀ। ਤੁਸੀਂ ਰੋਟੀ ਖਾਣ ਲੱਗ ਗਏ?
ਅਸੀਂ ਖਾਧੀ ਨਹੀਂ,
ਆਹੋ, ਮੈਨੂੰ ਵੀ ਲੱਗੀ ਭੁੱਖ।
ਖਾ ਲੈ।
ਮੈਂ ਮੈਂ ਵੀ ਖਾਣੀ ਆ।
ਦਾੜ੍ਹਾ ਹੀ ਨੀ ਕੰਮ ਕਰਦੀ।
ਮੇਰੇ ਨਾ ਧੌਣ ਬਹੁਤ ਪੀੜ ਕਰਦੀ ਪਈ ਆ।
ਦਵਾਈ ਲੈ ਕੇ ਆ।
ਮੈਂ ਜਾਂਦੀ ਆ, ਮੈਂ ਕਿਹਾ ਉਹਨਾਂ ਨੂੰ ਉਠਾ ਕੇ ਆਈ ਆ, ਮੈਂ ਉਹ ਉਠਾ ਲਿਆ, ਮੈਂ ਕਿਹਾ ਉੱਠ ਜਾਓ।
ਖਾ ਲਿਆ?
ਤੇ ਨੀਂਦ ਸੋਹਣੀ ਆ ਗਈ ਤਾਂ।
ਹੂੰ।
ਰਾਤ ਨੀ ਨਾ ਚੱਜ ਨਾਲ ਸੁੱਤੇ ਹੈਗੇ, ਤਾਂ ਕਰਕੇ ਨੀਂਦ ਆਈ।
ਚੌਥੇ ਨੂੰ। ਆਹੋ, ਤਦੀ ਆਈ।
ਓਦਾਂ ਨਹੀਂ ਤਾਂ ਆਪਾਂ ਦੁਪਹਿਰ ਨੂੰ ਹਮ।
ਮੈਨੂੰ ਵੀ, ਮੈਂ ਤਾਂ ਕਦੇ ਸੁੱਤੀ ਨਹੀਂ ਦਿਨੇ, ਮੈਂ ਵੀ ਅੱਜ ਸੌਂ ਗਿਆ।
ਹਨਾ।
ਚੱਲ ਕੋਈ ਨਾ, ਉਠਾ ਕੇ ਆਈ, ਮੈਂ ਕਿਹਾ ਉੱਠ ਜਾਓ ਹੁਣ।
ਆਹੋ, ਵਿਕਰਮ ਦੇ ਚਾਹ ਚੂਹ ਠੰਡੀ ਹੋ ਗਈ, ਮੈਂ ਚੱਕ ਲਈ ਥੱਲੇ, ਮੈਂ ਕਿਹਾ ਆਊਗਾ ਤੇ ਗਰਮ ਕਰ ਦੂੰ।
ਹਾਂ। ਅੱਛਾ, ਐਗ ਵਗੈਰਾ ਉੱਪਰ ਹੀ ਪਏ ਉਹਨਾਂ ਦੇ।
ਉਹ ਉੱਪਰ ਹੀ ਪਿਆ, ਮੈਂ ਕੀ ਪਤਾ ਖਾਣੇ ਨਾ ਹੋਣ। ਉਹ ਗਰਮ ਕੱਚ ਹੋਣੇ ਆ, ਹੋਣੇ ਨੀ।
ਹੈਂ?
ਉਹ ਕੱਟੇ, ਉਹ ਗਰਮ ਥੋੜੀ ਹੋਣਾ।
ਨਾ, ਗਰਮ ਨਹੀਂ ਹੋਣੇ ਉਹ।
ਠੰਡਿਆਂ ਦਾ ਕੀ ਸਵਾਦ ਆ, ਮੈਨੂੰ ਪਤਾ ਨਾ, ਮੈਂ ਪਾਣੀ 'ਚ ਹੀ ਰਹਿਣ ਦੇਣਾ।
ਸਹੀ ਗੱਲ ਆ।
ਮੈਂ ਗਰਮ ਹੁੰਦੀ ਕਰਦੀ, ਮੈਂ ਕਿਹਾ ਕਹੀ ਜਾਂਦਾ ਤਾਂ ਮੈਂ ਲਿਆਈ ਦੇਵਾਂ। ਮਗਰੋਂ ਆਪ ਸੌਂ ਗਿਆ।
ਵੀਡੀਓ ਬਣਾ ਕੇ ਉਹ ਕਰਨੀ ਆ, ਉੱਠਣ ਹੀ ਨਹੀਂ ਦੇ ਹੈਗੇ।
ਹੂੰ।
ਮੈਂ ਕਿਹਾ ਉੱਠ ਜਾਣ, ਵੀਡੀਓ ਬਣਾ ਲਈਏ।
ਉੱਦਾਂ ਠਾਲਿਆ।
ਹੂੰ। ਮੈਨੂੰ ਕਹਿੰਦਾ ਟਾਈਮ ਦਿਖਾ, ਮੈਂ ਕਿਹਾ ਟਾਈਮ ਦੇਖ ਲਓ।
ਟਾਈਮ ਸਾਢੇ ਚਾਰ ਹੋ ਚੱਲੇ ਹਨਾ।
ਹੂੰ।
ਦਾਲ ਉੱਦਾਂ ਹੀ ਪਈ ਆ, ਖਾਧੀ ਨੀ ਰਾਤ ਦੀ ਚੱਜ ਨਾਲ
ਹੂੰ।
ਚੌਲ ਬਣਾ ਲਿਓ ਨਾਲ ਥੋੜ੍ਹੇ ਹਨਾ, ਚੌਲਾਂ 'ਚ ਪਾ ਖਾ ਲਓ।
ਹਾਂ। ਹੂੰ।
ਪਰ ਮੇਰੀ ਤਾਂ ਦਾਲ ਬੋਲ ਮੇਰੇ ਤੋਂ ਖਾ ਨਹੀਂ।
ਨਹੀਂ ਤਾਂ ਰੋਟੀਆਂ ਬਣਾ ਲਾਂਗੇ ਮਿੱਸੀਆਂ।
ਹੂੰ।
ਮਿੱਸੀਆਂ ਰੋਟੀਆਂ ਬਣਾ ਲਾਂਗੇ।
ਆਹੋ, ਦੇਖ ਲਾਂਗੇ ਜਿੱਦਾਂ।
ਉਹ ਵਿਕਰਮ ਦੀ ਆਵਾਜ਼ ਕਿੰਨੀ ਤਿੱਖੀ।
ਇਹ ਇੱਥੇ।
ਇਹ ਉੱਥੇ ਦੀ ਹੈ ਜਠੇਰਿਆਂ ਦੀ।
ਅੱਛਾ।
ਹੂੰ। ਆਹ ਉੱਠਣ ਦੀ ਹੈ।
ਮੈਂ ਕਿਹਾ ਉੱਠਣ ਜੀ ਤਾਂ ਨਹੀਂ ਕਰਦਾ, ਹੁਣ ਉੱਠਣਾ ਤਾਂ ਪੈਣਾ ਹੀ।
ਹੂੰ।
ਟਾਈਮ ਤਾਂ ਹੋ ਗਿਆ ਪੂਰਾ।
ਚਾਰ ਵੱਜ ਗਏ ਆ, ਟਾਈਮ ਤਾਂ ਝੱਟ ਹੋ ਜਾਂਦਾ ਆ।
ਹੂੰ। ਤੁਹਾਡੇ ਨਾਲ ਤੇ ਚਾਰ ਵਜੇ, ਉੱਧਰ ਟਾਈਮ ਪੀਸ ਤੇ ਸਾਢੇ ਚਾਰ ਹੋ ਚਲੇ।
ਇਹ ਉੱਧਰ ਸਾਢੇ ਚਾਰ ਵਜੇ।
ਹੂੰ। ਉਹ ਅੱਗੇ ਆ ਨਾ।
ਚਲੋ ਜੀ, ਹੋ ਜਾਈਏ ਆਪਾਂ ਫਰੈਸ਼ ਵਗੈਰਾ, ਜਾਣਾ ਹਜੇ ਦਵਾਈ ਲੈਣ ਮੈਂ।
ਹੂੰ। ਦਵਾਈ ਲੈ ਆ।
ਫਿਰ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ। ਜੀ ਜੀ ਆਪਾਂ ਦਵਾਈ ਲੈਣ ਗਏ ਹੋਏ ਸੀਗੇ ਤੇ ਮੈਨੂੰ ਉਹਨਾਂ ਨੇ ਮੈਡੀਸਨ ਦਿੱਤੀ ਆ ਪੈਰਾਸੀਟਾਮੋਲ ਦੀ, ਤੇ ਉਹ ਕਹਿੰਦੇ ਕਿ ਮਤਲਬ ਪਹਿਲਾਂ ਦੇਖ ਲਓ ਵੀ ਤੁਹਾਨੂੰ ਇਹ ਆਰਾਮ ਆਉਂਦਾ ਆ ਕਿ ਨਹੀਂ, ਤੇ ਫਿਰ ਜੇ ਨਾ ਆਰਾਮ ਆਇਆ ਫਿਰ ਟੈਸਟ ਕਰਵਾ ਲਿਓ।
ਹੂੰ।
ਤੇ ਮੰਮਾ ਨਹਾ ਕੇ ਹਟੇ, ਸਿਰ ਧੋ ਕੇ ਹਟੇ ਆ। ਮੰਮਾ, ਹੈਗਾ ਸ਼ੈਂਪੂ
ਉਹਦੇ ਵਿੱਚ ਇੱਕ ਪਿਆ ਹੋਰ।
ਪਿਆ ਆ?
ਹੂੰ, ਧੋ ਲਾ।
ਮੈਂ ਕਿਹਾ ਮੈਂ ਵੀ ਧੋ ਲੂੰਗੀ।
ਹੁਣ ਧੋਣਾ?
ਹੈਂ?
ਹੁਣ ਧੋਣਾ?
ਮੈਂ ਨਹਾ ਲੈਣਾ।
ਹੂੰ।
ਮਨੂੰ ਉੱਠਿਆ ਨਹੀਂ ਅਜੇ?
ਨਾ ਸੁੱਤਾ।
ਉਹ ਇਹਦੇ ਲੋ ਸੁੱਤਾ ਹੋਇਆ ਕੁੱਕੋ ਕੁ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ, ਇਸ ਕਰਕੇ ਉਹ ਸੁੱਤਾ ਹੋਇਆ ਆ। ਤੇ ਦੇਖੀਏ ਵਿਕਰਮ ਅੰਦਰ ਕੀ ਕਰਦੇ ਆ, ਉਹ ਵੀ ਠੀਕ ਨਹੀਂ ਆ। ਤੇ ਕੀ ਕਰਦਾ?
एक तिल करने हैं सफेद, दूसरा आटा करना है गेहूं का, तीसरा करना है।
ਹਾਂਜੀ,
ਕੀ ਕਰਦੇ? ਉੱਠੋ ਫਿਰ ਬਾਹਰ, ਉਹਦਾ ਮੌਸਮ ਕਿੰਨਾ ਸੋਹਣਾ।
ਮੰਨਿਆ ਤਾਂ ਮੇਰੇ ਦਰਦ ਹੁੰਦੀ ਸੀ ਤੇ ਬਹੁਤ ਪਤਾ ਕੰਮ। ਹੁਣ ਦੋਨੇ ਗੱਡੀ ਦੇ ਟਾਇਰ ਜਿਹੜੇ ਪਿਛਲੇ ਉਹਨਾਂ ਦਾ ਕੰਮ ਹੋ ਗਿਆ ਸੀ। ਸੋ ਆਪਾਂ ਨੂੰ ਇੱਥੇ ਸੈਕਿੰਡ ਹੈਂਡ ਟਾਇਰ ਮਿਲ ਗਏ ਸੀਗੇ ਦੋ। ਆਹ ਟਾਇਰ ਦੇ ਕੇ ਆਪਾਂ ਉਹ ਲੈ ਲੈਣੇ ਵਧੀਆ ਤਰੀਕੇ ਨਾਲ। ਆਪਾਂ ਨੂੰ ਵਧੀਆ ਰੇਟ ਮਿਲ ਗਿਆ ਭਾਈ ਉਹਨਾਂ ਦੇ ਕੋਲੋਂ। ਆਹੋ ਆ ਪੇਜ ਕੱਸ ਲਾ। ਤੇ ਆਪਾਂ ਹੁਣ ਟਾਇਰ ਲੱਗੇ ਚੇਂਜ ਕਰਾਉਣ। ਆਹ ਦੋ ਟਾਇਰ ਆਪਾਂ ਦੇ ਕੇ ਇਹਦੇ ਨਾਲ ਦੇ ਸੈਕਿੰਡ ਹੈਂਡ ਟਾਇਰ ਆਪਣੇ ਕੋਲ ਆਪਾਂ ਨੂੰ ਮਿਲ ਗਏ। ਆਹ ਦੇਖੋ, ਆਹ ਥੱਲੇ ਆਹ ਵਾਲੇ, ਇਹ ਵਾਲੇ ਟਾਇਰ ਆਪਾਂ ਆਹ ਵਾਲੇ ਟਾਇਰ ਮਿਲ ਗਏ ਦੋ। ਦੋਨੇ ਟਾਇਰ ਆਪਾਂ ਉੱਤੇ ਇੰਸਟਾਲ ਕਰ ਦੇਣੇ ਆ। ਜਿਹੜੇ ਇਹ ਟਾਇਰ ਆ, ਇਹ ਬਹੁਤ ਵੱਡੇ ਟਾਇਰ ਆ। ਇਹ ਟਾਇਰ ਜਿਹੜੇ ਮੇਰੀ ਗੱਡੀ ਨੂੰ ਆ, ਇਹ ਹੈਗੇ ਕਰੇਟਾ ਦੇ, ਉਹ ਹੈਗੇ ਆ ਸਵਿਫਟ ਦੇ।
ਖਰਾਬ ਹੋ ਗਿਆ।
ਲੋ ਜੀ, ਟਾਇਰ ਲੱਗੇ ਆ ਜੀ ਨਵੇਂ ਪਾਉਣ, ਮਸ਼ੀਨ ਤੇ ਚੜ ਗਏ ਆ। ਇੱਧਰ ਬੰਦਾ ਸਾਡਾ ਸਪਰੇਅ ਲੱਭੀ ਜਾਂਦਾ ਆ। ਰੈੱਡ ਮਾਰਨੀ ਰੈੱਡ।
ਭਾਈ ਬਜਣਾ ਨਹੀਂ ਹੈਗਾ, ਫਿਰ ਗਿੱਲਾ ਹੋ ਜਾਣਾ।
ਮੀਂਹ ਪੈਣ ਦਿਆ ਨਵੇਂ। ਲੋ ਜੀ, ਮਰਸਡੀ ਮਰਸਡੀ ਕਹਿੰਦੇ ਮਰਸਡੀ। ਲੋ ਜੀ ਮਿੱਤਰੋ, ਸਪਰੇਅ ਵੀ ਮਾਰਤੀ ਗੱਡੀ ਤੇ।
ਲਾਲ ਲਾਲ।
ਚੈੱਕ ਕਰੋ ਲਾਲ ਰੰਗ। ਉਹ ਸ਼ੋਕਰ ਪਾਉਣਾ ਇਹਦਾ ਹਜੇ। ਜਲਦੀ ਲੱਗੂ ਵਧੀਆ ਨਾ ਫੇਰ ਇਹਦੇ ਵਿੱਚ ਦੀ।
ਇਹ ਦੂਜਾ ਕੋਟ ਚੱਲ ਰਿਹਾ ਹੈ।
ਸੈਕਿੰਡ ਕੋਡ ਐਂ ਚੱਲ ਓਏ, ਕੀ ਹੱਥ ਹੈ ਕੇਲੇ ਖਾਣ ਲੱਗਾ? ਚੱਲ ਮੇਰਾ ਪੁੱਤ ਖਾ ਲਾ ਫੇ। ਅਰਬੀ ਲੱਗੇ ਆ ਜੀ ਬਣਾਉਣ। ਕਿੱਥੇ ਗਈ ਅਰਬੀ? ਪਹਿਲਾਂ ਗੈਸ ਤਾਂ ਉੱਤੇ ਰੱਖੋ ਇਹਦੇ ਕੁਛ। ਲੋ ਜੀ ਦੋਸਤੋ, ਅੱਜ ਬਣਨੀ ਆ ਅਰਬੀ। ਕਿੰਨੇ ਕਿੰਨੇ ਖਾਣੀ ਆ, ਕਿਹਨੂੰ ਕਿਹਨੂੰ ਪਸੰਦ ਆ ਤੇ ਕਮੈਂਟ ਕਰ ਦਿਓ। ਅਰਬੀ ਦੇ ਕੱਢਾਂਗੇ ਵੱਟ। ਪਹਿਲਾਂ ਰੱਖਾਂਗੇ ਪਿਆਜ਼। ਅਰਬੀ ਅਰਬੀ ਨੂੰ ਕਰੋ ਸਾਫ ਸਫਾਈ। ਲੋ ਵਿੱਚ ਪਾਵਾਂਗੇ ਆਪਾਂ ਪਹਿਲਾਂ ਤੇਲ ਸਰੋਂ ਦਾ। ਲੋ ਵੀ ਮਿੱਤਰੋ ਪਿਆਰਿਓ, ਆ ਫੜੋ, ਮੈਂ ਬਣਾਵਾਂ ਇਹਨੂੰ ਅੱਜ ਅਰਬੀ, ਤੁਹਾਨੂੰ ਦੱਸਾਂ ਤੁਹਾਨੂੰ ਕਿੱਦਾਂ ਬਣਦੀ ਅਰਬੀ। ਉਹ ਵੀ ਮਿੱਤਰੋ, ਅਰਬੀ ਵਾਲਾ ਪ੍ਰੋਗਰਾਮ ਹੋ ਗਿਆ ਕੈਂਸਲ ਕਿਉਂਕਿ ਤੇਲ ਨਹੀਂ ਲਿਆਂਦਾ ਸੀ। ਇੱਥੇ ਹੈਗੇ ਇਕੱਲੇ ਪਿਆਜ਼। ਲੈ, ਇੱਕ ਖਾ ਤੂੰ, ਇੱਕ ਖਾਂਦਾ ਮੈਂ। ਆ ਫੜ ਕੇਲੇ, ਕੇਲੇ ਖਾਈ, ਕੇਲੇ ਖਾਈ।
ਤੇਲ ਦਾ ਕੱਲ ਦੇਖਾਂਗੇ।
ਤੇਲ ਕੱਲ੍ਹ ਨੂੰ ਦੇਖਾਂਗੇ, ਅੱਜ ਰੋਟੀ ਦਾ ਪ੍ਰੋਗਰਾਮ। ਸਾਨੂੰ ਆ ਗਿਆ ਫੋਨ ਜਲੰਧਰੋਂ ਸਿਸਟਰ ਦਾ ਵੀ ਜੀਜਾ ਜੀ ਨਹੀਂ ਠੀਕ ਹੈਗੇ। ਪਰਸੋਂ ਰਾਤ ਬਹੁਤ ਜ਼ਿਆਦਾ ਕਹਿੰਦੇ ਦਰਦ ਹੋਈ ਉਹਨਾਂ ਦੇ। ਉਹ ਵਿਚਾਰੀ ਭੈਣ ਮੇਰੀ ਮੈਨੂੰ ਫੋਨ ਕਰੀ ਜਾਂਦੀ ਆ। ਹੁਣ ਮੈਨੂੰ ਕੱਲ੍ਹ ਨੂੰ ਜਾਣਾ ਪੈਣਾ ਉੱਧਰ ਨੂੰ। ਮੈਂ ਹੁਣ ਸੋਚਣ ਡਿਆ ਵੀ ਮੈਂ ਕੀ ਕਰਾਂ। ਹੁਣ ਇੱਧਰੋਂ ਪ੍ਰੀਤੀ ਵੀ ਨਹੀਂ ਠੀਕ ਹੈਗੀ। ਜੇ ਮੈਂ ਉੱਧਰ ਨਹੀਂ ਜਾਂਦਾ ਫੇਰ ਮੈਨੂੰ ਹੁੰਦਾ ਯਾਰ ਉਹਨਾਂ ਨੇ ਕਹਿਣਾ ਇੱਧਰ ਨਹੀਂ ਆਏ ਹਨਾ। ਹੁਣ ਮੈਨੂੰ ਕੱਲ੍ਹ ਦੇ ਫੋਨ ਆਉਂਦੇ ਆ ਵੀ ਵਿਕਰਮ ਤੂੰ ਆਇਆ ਇੱਥੇ ਵੀ ਭਾਈ ਦਾ ਉੱਠਣਾ ਬਹਿਣਾ ਬਹੁਤ ਔਖਾ ਆ। ਉੱਤੋਂ ਕੁੜੀ ਨੇ ਛੋਟੀ ਨੇ ਲੱਲਾ ਉਹਦੇ ਸ- ਵਿਸ਼ਕਾ ਤੋਂ ਲੱਤ ਵੱਜ ਗਈ ਭਾਜੀ ਦੇ ਪੈਰ ਉੱਪਰ, ਤੇ ਉਹ ਲੱਤ ਬਹੁਤ ਜ਼ਿਆਦਾ ਪੇਨ ਹੋਣ ਡਈ ਆ। ਹੁਣ ਪ੍ਰੋਬਲਮ ਇਹ ਆ ਵੀ ਉਹ ਤੋਂ ਇਕੱਲੇ ਤੋਂ ਦੇਖ ਨਹੀਂ ਹੁੰਦਾ ਹੈਗਾ। ਮੈਂ ਹੁਣ ਸੋਚਦਾ ਪਿਆ ਵੀ ਮੈਂ ਜਾਵਾਂ, ਜੇ ਮੈਂ ਕੱਲ੍ਹ ਨੂੰ ਚਲਾ ਗਿਆ ਫਿਰ ਇੱਧਰ ਮੇਰਾ ਔਖਾ ਹੋ ਜਾਂਦਾ ਨਾ, ਕਿਉਂਕਿ ਪ੍ਰੀਤੀ ਦਾ ਵੀ ਦੇਖਣਾ ਪੈਂਦਾ। ਦਿਨ ਬਹੁਤ ਥੋੜ੍ਹੇ ਆ, ਕੁਛ ਕੁ ਦਿਨ ਰਹਿ ਗਏ ਆ, ਉਹ ਵੀ ਦੇਖਣਾ ਪੈਣਾ ਮੈਨੂੰ। ਹੁਣ ਮੈਨੂੰ ਸਮਝ ਨਹੀਂ ਆਉਂਦੀ। ਸੁਨੀਲ ਮੁੰਡਾ ਤੂੰ ਘੁਮਾ ਲਾ ਯਾਰ, ਇਹ ਤੋਂ ਨਹੀਂ ਚੁੱਪ ਕਰਨਾ ਹੁਣ। ਤੇ ਮੈਂ ਹੀ ਲੈ ਕੇ ਜਾਂਦਾ ਇਹਨੂੰ ਹੁਣ। ਬਾਕੀ ਫਿਰ ਦੇਖ ਜਾਣਾ ਪੈਣਾ ਆਪਾਂ ਨੂੰ ਉੱਧਰ। ਕੰਡੀਸ਼ਨ ਥੋੜ੍ਹੀ ਹੈ ਨਾ ਹੁਣ ਵਿਚਾਰੇ ਤੋਂ, ਥੋੜ੍ਹਾ ਜਿਹਾ ਉੱਠਣਾ ਬੈਠਣਾ ਬਹੁਤ ਔਖਾ ਆ। ਸੋ ਆਇਆ ਮੇਰਾ ਪੁੱਤ, ਇੱਧਰ ਆ ਜਾ।